ਲਓ ਵੀ ਦੋਸਤੋ, ਇੱਕ ਨਵੀਂ ਵੀਡੀਓ ਲੈ ਕੇ ਮੈਂ ਫਿਰ ਤੋਂ ਹਾਜ਼ਰ ਹਾਂ। ਇਹ ਹੈਗੀ ਜੀ ਇਕਿਆਸੀ ਨੰਬਰ ਵੀਡੀਓ ਔਰ ਅੱਠ ਮਾਰਚ ਦੋ ਹਜ਼ਾਰ ਚੌਦਾਂ ਨੂੰ sailbrah ਪਿੰਡ, ਬਠਿੰਡਾ ਜ਼ਿਲ੍ਹੇ ਦਾ ਇਹ ਪਿੰਡ, ਜਿੱਥੇ ਫਾਈਨਲ ਮੈਚ ਖੇਡਿਆ ਗਿਆ Burj Hari ਵਰਸਸ dirba ਦੇ ਵਿਚਕਾਰ। Burj Hari 'ਚ ਖੇਡਣ ਵਾਲੇ ਦੋ ਖਿਡਾਰੀ ਜਿਹੜੇ ਬਾਹਰੋਂ ਸੀ, ਉਹ ਸੀ ambu ghall kalan ਤੇ sandeep bassian, ਔਰ dirba 'ਚ ਖੇਡ ਰਹੇ ਸੀ sakinder mari ਤੇ kora sailbrah. ਤੁਹਾਨੂੰ ਇਹ ਮੈਚ ਜ਼ਰੂਰ ਪਸੰਦ ਆਊਗਾ ਔਰ ਇਸ ਮੈਚ ਦੇ ਵਿੱਚ ਖਿਡਾਰੀਆਂ ਨੂੰ ਤੁਸੀਂ ਇੱਕ ਇੱਕ ਨੰਬਰ ਲਈ ਜੂਝਦੇ ਦੇਖੋਗੇ। gurpreet burj hari ਦੀ ਰੇਡਾਂ ਤੇ ਵੀ ਕਾਫੀ ਪੈਸੇ ਲੱਗੇ। ਇਸ ਤੋਂ ਇਲਾਵਾ ਇਹ ਮੈਚ ਦੇ ਵਿੱਚ ਜਦੋਂ ਜਿੱਤ ਹਾਰ ਹੁੰਦੀ ਹੈ ਤਾਂ ਉਹ ਸਿਰਫ ਡੇਢ ਪੁਆਇੰਟ ਤੇ ਹੁੰਦੀ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਕੌਣ ਇਸ ਮੈਚ ਨੂੰ ਵਿਨ ਕਰਦਾ ਹੈ ਤੇ ਬੈਸਟ ਕਿਹੜੇ ਖਿਡਾਰੀ ਨੇ, ਉਹ ਕੌਣ ਨਿਕਲਦੇ ਨੇ। ਮੈਚ ਵੇਖੋ।
ਬਾਬਿਓ, ਬੇਨਤੀਆਂ ਵੀ ਤੁਹਾਡੀਆਂ ਜ਼ਰੂਰੀ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਆਉਂਦਾ ਖੁਸ਼ ਹੋ ਕੇ ਜਾਵੇ। ਮੈਚ ਫਾਈਨਲ, ਫਾਈਨਲ ਮੈਚ। ਲੈ ਵੀ ਜਲਾਲ ਵਾਲਿਆ, ਕਿੰਨੇ ਕ ਪੈਸੇ ਆ ਤੇਰੇ ਕੋਲੇ? ਜਿੰਨੇ ਜੀ ਕਰਦਾ। ਸਾਢੇ ਬਾਰਾਂ ਜਾਂ ਤੇਰਾਂ ਪੁਆਇੰਟ। ਜੇ sakinder mari ਦਾ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਡਿਕਲੇਅਰ ਹੋਵੇਗਾ, ਸੁੱਖਾ ਤਖਤੂਪੁਰੀਆ, ਮੇਜਰ ਭਲੂਰ, ਲੱਭੀ ਨੰਗਲ, ਮੋਹਣਾ ਲੀਲਾ, ਉਹਨਾਂ ਵੱਲੋਂ ਕਹਿੰਦੇ ਇਕਵੰਜਾ ਸੌ ਰੁਪਇਆ ਦਿੱਤਾ ਜਾਵੇਗਾ ਜੇ sakinder mari ਵਾਲਾ ਬੈਸਟ ਨਿਕਲਦਾ। ਜੇ ਬੱਸੀਆਂ ਦਾ ਸੰਦੀਪ ਬੈਸਟ ਨਿਕਲੂਗਾ, ਟਿਮ ਉੱਪਲ, ਇੰਦਰਜੀਤ ਧੁੱਗਾ, ਰਿੱਕੀ ਰਾਮਪੁਰਾ, ਜੀਵਨ ਟਵਾਣਾ ਤੇ ਮੋਹਣੇ ਲੀਲਾ ਵੱਲੋਂ ਮੇਰੇ ਵੀਰੋ ਇਕਵੰਜਾ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਲਓ, ਤਕੜੇ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਜਲੰਧਰ ਸਿੰਘ ਸਿੱਧੂ, ਪੰਜ ਗਰਾਈ ਪਿੰਡ ਹੈ, ਪਿੰਡ ਪੰਜ ਗਰਾਈਆਂ, ਖੇਡ ਕੌਡੀ ਵਿੱਚ ਮਿਲੀਆਂ ਬੜੀਆਂ ਬੜਿਆਈਆਂ, ਬੜੀਆਂ ਬੜਿਆਈਆਂ ਮਿਲੀਆਂ ਨੇ ਜਲੰਧਰ ਸਿੰਘ ਸਿੱਧੂ ਉਹਨਾਂ ਨੂੰ। ਮੇਜਰ ਸਿੰਘ ਬਰਾੜ ਪ੍ਰਧਾਨ ਅਲਬਰਟਾ ਕਬੱਡੀ ਫੈਡਰੇਸ਼ਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਹਿਲੀ ਕਬੱਡੀ ਗਿਆਰਾਂ ਸੌ ਰੁਪਏ ਦੀ ਮੇਰੇ ਵੀਰੋ। ਬੁਰਜ ਦਾ ਗੁਰਪ੍ਰੀਤ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ। ਵਾਧਾ ਹੋਇਆ ਕਿ ਉੱਚਾ ਲੰਮਾ ਕੱਦ, ਬੜੀ ਜਾਨ ਹੈ ਭਰੀ, ਰਾਏਕੋਟ ਕੋਲੇ ਦਾ ਪਿੰਡ ਹੈ ਬੁਰਜ ਹਰੀ।
ਜਿੰਨੀ ਕਰੋ ਸਿਫਤ ਓਨੀ ਆ ਥੋੜੀ ਵੀ। ਅੜੇ ਮੈਚ ਵਿੱਚ ਗੁਰਪ੍ਰੀਤ ਜਾਂਦਾ ਰੇਡਾਂ ਦੋ ਦੋ ਮੋੜੀ ਵੀ। ਤਿੰਨ ਕਬੱਡੀਆਂ ਤੇ ਗਿਆਰਾਂ ਸੌ ਰੁਪਈਆ ਗੁਰਪ੍ਰੀਤ ਦੀਆਂ ਤਿੰਨ ਕਬੱਡੀਆਂ ਤੇ ਗਿਆਰਾਂ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਕਿ ਮਰਨੋਂ ਮੋਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਹਿੱਕਾਂ ਤਾਣ ਕੇ ਖੜਦੇ ਜਾਫੀ ਜਿਹੜੇ ਅੱਤ ਦੇ ਸ਼ਿਕਾਰੀ ਨੇ। ਉਧਰ ਅੱਤ ਦੇ ਸ਼ਿਕਾਰੀ ਜਾਫੀ ਨੇ, ਇਹ ਹੈ ਬੱਸੀਆਂ ਵਾਲਾ। ਵੇਖੋ ਸਾਹਮਣੇ, ਇਹ ਹੈ ਸਿਕੰਦਰ ਮਾੜੀ ਦੀ ਧਰਤੀ ਦਾ, ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਸੰਦੀਪ ਸਿਕੰਦਰ ਡਿੱਪੀ ਆਜ਼ਾਦ ਕਬੱਡੀ ਕਲੱਬ ਦੇ ਲਈ ਖੇਡਦੇ ਆ। ਭਾਵੇਂ ਘੱਲ ਕਲਾਂ ਦੇ ਅੰਬੂ ਦੀ ਗੱਲ ਹੈ, ਉਧਰ ਬਾਰੇ ਵਾਲੀਏ ਟੋਨੇ ਦੀ ਭਰਮੀ ਹਾਜ਼ਰੀ, ਮਿੰਟੂ ਸਰਪੰਚ ਦੇ ਵੱਡੇ ਯੋਗਦਾਨ, ਲੱਖੇ ਸਿਧਾਣੇ ਦੇ ਅੱਜ ਦੇ ਟੂਰਨਾਮੈਂਟ ਦੇ ਲਈ ਵੱਡੇ ਯੋਗਦਾਨ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਕਬੱਡੀ ਦੇ ਪ੍ਰਮੋਟਰਾਂ ਦਾ ਗੁਰਲਾਲ ਮਾਣੂਕੇ, ਰਿੱਕੀ ਰਾਮਪੁਰਾ, ਗੁਰਦੀਪ ਨੰਗਲ, ਲੱਭੀ ਢਾਲੀਵਾਲ, ਬਬਲ ਸੰਗਰੂਰ, ਜੰਡੂ ਸਿੰਘੇ ਦਾ ਵਰਰਾਜ ਸੰਘਾ, ਸਾਰੇ ਵੀਰ ਜਿਹੜੇ ਕਬੱਡੀ ਦੇ ਪ੍ਰਮੋਟਰ ਇੱਥੇ ਪੁੱਜੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ। ਬੁਰਜ ਦਾ ਡਿੱਪੀ ਢਾਲੀਵਾਲ ਇਸ ਲਈ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਉਧਰ Raniya ਨਾਲ ਕਹਿੰਦੇ ਦਰਸ਼ਨ ਨਾਲ ਨੌਜਵਾਨ ਸੱਤੀ ਤੇ ਧਿਆਨਾ ਸਿਫਤਾਂ ਕਰਦਾ ਇਹ ਜਵਾਨਾਂ ਇਹਨਾਂ ਕਬੱਡੀ ਦੇ ਜਾਫੀਆਂ ਦੀਆਂ ਸਿਫਤਾਂ ਕੀਤੀਆਂ ਜਾਂਦੀਆਂ। ਲਓ darshan dirba ਵਾਲਾ ਮੇਰੇ ਵੀਰੋ, ਇਸ ਵੇਲੇ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਡਿੱਪੀ ਧਾਲੀਵਾਲ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। sailbrah ਦਾ ਕਹਿੰਦੇ ਕੌਰਾ ਇਸੇ ਪਿੰਡ ਦਾ ਖਿਡਾਰੀ ਕਬੱਡੀ ਪਾ ਰਿਹਾ ਮੇਰੇ ਵੀਰੋ। ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਕੋਈ ਫੇਸਬੁੱਕ ਖੋਲਦਾ ਏ, ਕੋਈ ਖੋਲੇ ਯਾਰ ਉਸ ਕੈਪੀ, ਕਬੱਡੀ ਦੁਨੀਆ 'ਚ ਪਹੁੰਚਾਉਣੀ ਆ। ਕਹਿੰਦਾ ਪ੍ਰਦੀਪ ਨੂੰ ਯਾਰੋ ਹੈਪੀ, ਕਬੱਡੀ ਤਿੰਨ ਸੌ ਪੈਂਹਠ ਬਣਾ ਦਿੱਤੀ, ਕਬੱਡੀ ਦੁਨੀਆ 'ਚ ਪਹੁੰਚਾ ਦਿੱਤੀ। ਵਿਦੇਸ਼ਾਂ ਦੇ ਵਿੱਚ ਬੈਠੇ ਲੈਂਦੇ ਲੋਕ ਨਜ਼ਾਰੇ ਪ੍ਰਦੀਪ ਤੇ ਹੈਪੀ ਨੂੰ ਸ਼ਾਬਾਸ਼ ਆਖਦੇ ਐਨ ਆਰ I ਸਾਰੇ। ਐਨ ਆਰ I ਭਰਾਵਾਂ ਦਾ ਕਹਿੰਦੇ ਧੰਨਵਾਦ ਕਰਦੇ ਉੱਥੇ ਐਨ ਆਰ I ਵੀਰ ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਕਬੱਡੀ ਇਹਨਾਂ ਨੇ ਦੁਨੀਆ 'ਚ ਪਹੁੰਚਾਈ ਹੈ। ਲੈ ਵੀ ਹੈਪੀ ਖੇਡ ਮੈਦਾਨ ਦੇ ਵਿੱਚ ਪੁੱਜਣਾ ਹੋ ਜਾਣਾ। ਹੈਪੀ ਸਾਡਾ ਵੀਰ ਹੈਪੀ ਸਿੱਧੂ ਦਾ ਬਹੁਤ ਬਹੁਤ ਧੰਨਵਾਦ। ਇਧਰ ਸਿਕੰਦਰ ਮਾੜੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਮਾੜੀ ਦਾ ਸਿਕੰਦਰ ਕਬੱਡੀ ਪਾ ਰਿਹਾ। ਉਧਰ ਮੇਜਰ ਭਲੂਰ ਜਲੰਧਰ ਸਿੰਘ ਸਿੱਧੂ ਹੁਣੀ ਮੇਰੇ ਵੀਰੋ ਆਨੰਦ ਮਾਰ ਰਹੇ ਆ। ਉਥੇ ਅਮਰੀਕ ਖਾੜਾ ਕੈਲਤੂਰ ਸੰਤ ਪੱਡੇ ਹੁਣੀ, ਸੁਕਰਟਾਲ ਹੁਣੀ, ਗੁਰਪ੍ਰੀਤ ਸਿੰਘ ਜੀ ਮਲੂਕਾ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਧੰਨਵਾਦ। ਲਓ ਮਾੜੀ ਦਾ ਸਿਕੰਦਰ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਡਿੱਪੀ ਦੀ ਇਸ ਕਬੱਡੀ ਤੇ ਕਹਿੰਦੇ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ। ਇਸ ਕਬੱਡੀ ਤੇ ਰਿੱਕੀ ਰਾਮਪੁਰਾ, ਲੱਭੀ ਨੰਗਲ, ਗੁਰਲਾਲ ਮਾਣੂਕੇ ਉਹਨਾਂ ਵੱਲੋਂ ਮੇਰੇ ਵੀਰੋ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ।
ਜੱਸੇ ਵੱਲੋਂ ਕੌਰੇ ਦੇ ਲਈ ਸੌ ਰੁਪਏ ਦੇ ਮਾਨ ਸਨਮਾਨੇ, ਪੰਜ ਸੌ ਰੁਪਈਆ ਸੱਤੀ ਦੇ ਇਸ ਜੱਫੇ ਤੇ ਮੇਰੇ ਵੀਰੋ ਗੁਰਜੀਤ ਮੰਗਟ, ਬੱਬਲ ਸੰਗਰੂਰ ਤੇ ਲੱਭੀ ਨੰਗਲ ਵੱਲੋਂ, ਗੌਤਮ ਢਾਲੀਵਾਲ ਉਹਨਾਂ ਵੱਲੋਂ ਇਸ ਜੱਫੇ ਤੇ ਪੰਜ ਸੌ ਦੇ ਮਾਨ ਸਨਮਾਨੇ। ਅਗਲੀ ਕਬੱਡੀ ਕੌਰਾ ਸੇਲਵਰੇ ਦਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਮੇਰੇ ਵੀਰੋ ਵਾਧਾ ਹੋਇਆ। ਸੇਲਵਰੇ ਦਾ ਕੌਰਾ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁਝੇ, ਸਾਗਰ ਵਿੱਚ ਨਾ ਪੈਂਦੇ ਕੁਝੇ। ਲਓ ਪਈ ਹੋਈ ਇਸ ਨੌਜਵਾਨ ਦੀ ਕਬੱਡੀ ਹੈ ਕਿ ਇਸ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਹੈ। ਇਸ ਲਈ ਕੌਰਾ ਸੇਲਵਰੇ ਦਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਗੁਰਪ੍ਰੀਤ ਸਿੰਘ ਬੁਰਜਰੀ ਦਾ। ਇਸ ਵੇਲੇ ਕਹਿੰਦੇ ਦੂਸਰੀ ਕਬੱਡੀ ਹੈ, ਇੱਕੀ ਸੌ ਰੁਪਈਆ ਕਹਿੰਦੇ ਗੁਰਪ੍ਰੀਤ ਦੀ ਇਸ ਕਬੱਡੀ ਤੇ ਇੱਕੀ ਸੌ ਰੁਪਈਆ। ਮੇਜਰ ਭਲੂਰ, ਜਲੰਧਰ ਸਿੱਧੂ, ਸੁੱਖਾ ਤਖਤੂਪੁਰੀਆ, ਮੋਹਣਾ ਲੀਲਾ ਵਾਲਾ ਉਹਨਾਂ ਦੀ ਤਰਫੋਂ ਮੇਰੇ ਵੀਰੋ ਇਸ ਕਬੱਡੀ ਤੇ ਇੱਕੀ ਸੌ ਰੁਪਈਏ ਦੇ ਮਾਨ ਸਨਮਾਨੇ। ਲਓ ਵੇਖੋ ਸਾਹਮਣੇ ਇਸ ਵੇਲੇ ਗੁਰਪ੍ਰੀਤ ਸਿੰਘ ਬੁਰਜਰੀ ਦਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਮਾੜੀ ਦਾ ਸਿਕੰਦਰ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਵਾਧਾ ਹੋਇਆ। ਸਿਕੰਦਰ ਮਾੜੀ ਦਾ ਆਜ਼ਾਦ ਕਬੱਡੀ ਕਲੱਬ ਨੇ ਕਹਿੰਦੇ ਸੋਟ ਗੱਡੀ ਦੇ ਨਾਲ ਮਾਨ ਸਨਮਾਨ ਕੀਤੇ ਇਸ ਨੌਜਵਾਨ ਦੇ। ਜੇ ਕੌਰਾ ਇਸ ਸਾਲ ਬੈਸਟ ਨਿਕਲੇਗਾ ਤਾਂ ਪ੍ਰੀਤ ਮੈਡੀਕਲ ਵਾਲਾ ਸਾਡਾ ਵੀਰ ਅਗਲੇ ਸਾਲ ਐਲ ਸੀ ਡੀ ਦੇ ਨਾਲ ਮਾਨ ਸਨਮਾਨ ਦੇਵੇਗਾ। ਲਓ ਅਗਲੀ ਕਬੱਡੀ ਕਹਿੰਦੇ ਇਕੱਤੀ ਸੌ ਦੀ ਕਬੱਡੀ, ਮਾਰ ਦੋ ਤਾੜੀਆਂ ਦਰਸ਼ਕ ਵੀਰੋ। ਇਕੱਤੀ ਸੌ ਦੀ ਕਬੱਡੀ ਰਿੱਕੀ ਰਾਮਪੁਰਾ, ਲੱਭੀ ਨੰਗਲ, ਮੋਹਣਾ ਲੀਲਾ ਇਹਨਾਂ ਵੱਲੋਂ ਮੇਰੇ ਵੀਰੋ ਇਕੱਤੀ ਸੌ ਰੁਪਈਆ ਗੁਰਪ੍ਰੀਤ ਦੇ ਲਈ ਜਲਾਲ ਵਾਲੇ ਹੈ ਪੁੱਜਦਾ ਕਰਦੇ। ਅੱਜ ਦਾ ਕਬੱਡੀ ਕੱਪ ਜਿੱਥੇ ਦੁਨੀਆ ਦੇ ਸਟਾਰ ਪੁੱਜੇ ਆ, ਉੱਥੇ ਕਹਿੰਦੇ ਟੌਪ ਦੇ ਪ੍ਰਮੋਟਰਾਂ ਨੇ ਅੱਜ ਦੇ ਕਬੱਡੀ ਕੱਪ ਨੂੰ ਸਪਾਂਸਰ ਕੀਤਾ। ਇਧਰ ਪਈ ਹੋਈ ਕਬੱਡੀ ਹੈਪੀ ਸਿੱਧੂ ਨੂੰ ਗਹਿ ਗੱਡਮੀ ਮੁਬਾਰਕਬਾਦ ਹੈ ਕਿ ਘਰ ਘਰ ਪੁੱਤ ਜੰਮਦੇ, ਪ੍ਰਦੀਪ ਟਹਿਣਾ ਨਹੀਂ ਕਿਸੇ ਨੇ ਬਣ ਜਾਣਾ, ਹੈਪੀ ਸਿੱਧੂ ਨਹੀਂ ਕਿਸੇ ਨੇ ਬਣ ਜਾਣਾ। ਇਹ ਸ਼ਬਦ ਮੈਂ ਐਵੇਂ ਨਹੀਂ ਕਹਤੇ, ਕਿਉਂਕਿ ਇਹਨਾਂ ਨੇ ਦੁਨੀਆ ਤੇ ਵੱਖਰਾ ਕੀਤਾ। ਅੱਜ ਦੁਨੀਆ ਤੇ ਨਾਂ ਹੈ sailbrah ਪਿੰਡ ਦਾ। ਇਧਰ ਨੌਜਵਾਨ ਡਿੱਪੀ ਧਾਲੀਵਾਲ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। Burj hari singh ਨੇ ਡਿੱਪੀ ਧਾਲੀਵਾਲ ਦੀ ਕਬੱਡੀ ਤੇ ਪੰਜ ਸੌ ਰੁਪਈਆ ਰਿੱਕੀ ਰਾਮਪੁਰਾ ਤੇ ਗੁਰਲਾਲ ਮਾਣੂਕੇ ਵੱਲੋਂ ਦਿੱਤਾ ਜਾਵੇਗਾ। ਪੰਜ ਸੌ ਰੁਪਈਆ ਰਿੱਕੀ ਰਾਮਪੁਰਾ ਤੇ ਗੁਰਲਾਲ ਮਾਣੂਕੇ ਵੱਲੋਂ ਮੇਰੇ ਵੀਰੋ ਪੰਜ ਸੌ ਦੇ ਮਾਨ ਸਨਮਾਨ। ਇਧਰ ਸਰਪੰਚ ਸਾਡਾ ਵੀਰ ਟੀਮ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਮਾੜੀ ਦਾ ਸਿਕੰਦਰ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਜਲਾਲ ਵਾਲਿਆ ਡਿੱਪੀ ਦੇ ਮਾਇਆ ਦੇ ਗੱਫੇ ਜਿਹੜੇ ਪੁੱਜਦੇ ਕਰ ਦਿੱਤੇ ਜਾਣ। ਸਿਕੰਦਰ ਮਾੜੀ ਦਾ ਇਸ ਵੇਲੇ ਕਬੱਡੀ ਪਾ ਰਿਹਾ। ਚਾਰ ਜਾਫੀਆਂ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਵੇਗਾ? ਸੰਦੀਪ ਬਸੀਆਂ ਵਾਲਾ, ਬਸੀਆਂ ਦਾ ਸੰਦੀਪ ਇਸ ਵੇਲੇ ਵੇਖਦਾ ਵੀ ਪੂਰੀ ਟਰਾਈ ਕਰ ਰਿਹਾ ਕਿ ਪਿੰਡ ਹੈ ਬਸੀਆਂ ਜ਼ਿਲ੍ਹੇ ਲੁਧਿਆਣੇ ਦਾ। ਸੰਦੀਪ ਦਾ ਖਿਡਾਰੀ ਹੁਣ ਪੂਰਾ ਟਿਕਾਣੇ ਦਾ, ਸੰਦੀਪ ਦਾ ਖਿਡਾਰੀ ਹੁਣ ਪੂਰਾ ਟਿਕਾਣੇ ਦਾ।
ਅਵਤਾਰ ਸਿੰਘ ਜੀ ਬਰਾੜ ਲੰਗਿਆਣਾ ਹਾਂਗਕਾਂਗ, ਅਵਤਾਰ ਮੱਲਾ ਜੀ ਉਹਨਾਂ ਦਾ ਵੀ ਧੰਨਵਾਦ ਹੈ। ਗੁਰਪ੍ਰੀਤ ਸਿੰਘ burj hari ਦਾ ਆਪਣੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਕੌਰਾ ਸੇਲਬਰੇ ਦਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਕੌਰਾ ਸੇਲਬਰੇ ਵਾਲਾ ਇਧਰ ਕਹਿੰਦੇ ਕੌਰੇ ਦੀ ਪਈ ਹੋਈ ਕਬੱਡੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਸੇਲਵਰੇ ਦੇ ਕੌਰੇ ਦੀ ਪਈ ਹੋਈ ਕਬੱਡੀ ਤੇ ਕਿਹੋ ਜੀ ਗੱਲ ਆਉਂਦੀ ਹੈ। ਉਧਰ ਕਹਿੰਦੇ ਮੌੜ ਦੇ ਨਾਲ ਮੁਕਾਬਲਾ ਹੈ। ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਪੁਆਇੰਟ ਕਹਿੰਦੇ ਕੌਰਾ ਸੇਲਵਰੇ ਦਾ। ਕੌਰੇ ਦੇ ਨਾਂ ਤੇ ਤਾੜੀਆਂ ਮਾਰਦੇ ਦਰਸ਼ਕ ਵੀਰੋ। ਇਸ ਨਗਰ ਦਾ ਮਾਣ ਹੈ, ਸੇਲਬਰਾ ਦਾ ਮਾਣ ਹੈ। ਐਬ ਸਪੋਰਟ ਇੰਟਰਨੈਸ਼ਨਲ ਕਬੱਡੀ ਕਲੱਬ ਗੱਗੜਪੁਰ ਦੀ ਟੀਮ ਵੱਲੋਂ ਖੇਡਦਾ। ਇਧਰ ਗੁਰਪ੍ਰੀਤ ਸਿੰਘ burj hari ਦਾ ਆਪਣੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਅੰਮ੍ਰਿਤਪਾਲ ਬਲਾਨ ਜੀ, ਜਸਵੰਤ ਸਿੰਘ ਜੀ ਖੜਗ, ਕਿਲਾ ਹਾਂਸ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਸੇਲਵਰੇ ਦਾ ਕੌਰਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਰੈਪੀ ਰਿੰਪੀ ਸਾਡਾ ਵੀਰ ਹਾਂਗਕਾਂਗ ਵਾਲਾ, ਰਿੰਪੀ ਹਾਂਗਕਾਂਗ ਦਾ ਬਹੁਤ ਬਹੁਤ ਧੰਨਵਾਦ ਹੈ। ਉੱਥੇ ਲਾਡੀ ਯੂਕੇ, ਉਹਨਾਂ ਵੀਰਾਂ ਦਾ ਵੀ ਹਰਵੰਸ ਸਿੰਘ ਜੀ ਮੱਲੀ, ਸਤਵੰਤ ਸਿੰਘ ਜੀ ਯੂਕੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ambu ghall kalan ਵਾਲਾ ਇਸ ਵੇਲੇ ਵੇਖੋ ਸਾਹਮਣੇ ਪੈ ਗਈ ਟੱਕਰ ਸ਼ੇਰਾਂ ਦੀ। ਲਓ ਬੱਲੇ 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 ਬੱਲੇ, ਸਵਾਦ ਆ ਗਿਆ ਮੇਰੇ ਵੀਰੋ, ਸਵਾਦ ਆ ਗਿਆ। ਕੌਰੇ ਦੇ ਲਈ ਪੰਜ ਸੌ ਰੁਪਿਆ ਰਿੱਕੀ ਰਾਮਪੁਰਾ ਤੇ ਗੁਰਲਾਲ ਮਾਣੂਕੇ ਵੱਲੋਂ। dippi burj hari singh ਦਾ ਇਸ ਵੇਲੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹ ਹੈ dhiana dirba ਵਾਲਾ ਮੇਰੇ ਵੀਰੋ ਤੇ dippi burj hari singh ਦਾ ਆਪਣੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਲਓ ਇਸ ਵੇਲੇ ਸਿਕੰਦਰ ਮੇਰੇ ਵੀਰੋ, ਸਿਕੰਦਰ ਮਾੜੀ ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਨੌਜਵਾਨ ਗੱਭਰੂ ambu ghall kalan ਦਾ ਤੇ ਪੁਆਇੰਟ ਸਿਕੰਦਰ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਗੁਰਪ੍ਰੀਤ ਸਿੰਘ burj hari ਦਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਗੁਰਪ੍ਰੀਤ ਸਿੰਘ burj hari ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਂਦਾ ਹੋਇਆ। ਉਧਰ ਸੱਤੀ ਤੇ ਪੁਆਇੰਟ ਗੁਰਪ੍ਰੀਤ burj hari ਦਾ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਕੌਰਾ ਸੇਲਵਰੇ ਦਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ। ਜੱਸੇ ਵੱਲੋਂ ਸੌ ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ ਜਿਹੜਾ ਕੌਰੇ ਨੂੰ ਜੱਫਾ ਲਾਵੇਗਾ। ਲਓ ਕੌਰਾ ਸੇਲਵਰੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਮੇਰੇ ਵੀਰੋ। ਚਾਰ ਜਾਫੀਆਂ ਦੇ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਵੇਗਾ, ਗੱਲ ਸਮੇਂ ਦੀ ਹੈ। ਬਸੀਆਂ ਦਾ ਸੰਦੀਪ, ambu ghall kalan ਦਾ ਨਾਲ ਕਹਿੰਦੇ ਮੌੜ। ਲਓ ਮੌੜ ਦੇ ਨਾਲ ਮੁਕਾਬਲਾ ਮੇਰੇ ਵੀਰੋ। ਇਹ ਹੈ ਮੌੜ, burj hari singh ਦਾ ਮੌੜ ਮੇਰੇ ਵੀਰੋ। ਵੇਖੋ ਸਾਹਮਣੇ ਪੰਜ ਸੌ ਮੌੜ ਦੇ ਲਈ ਦਿੱਤਾ ਜਾਵੇਗਾ। ਲਓ ਵੇਖੋ ਵੇਖੋ, ਸਵਾਦ ਆ ਗਿਆ ਮੇਰੇ ਵੀਰੋ, ਸਵਾਦ ਖੇਡ ਕਬੱਡੀ ਦਾ। ਮੌੜ ਦੇ ਲਈ ਪੰਜ ਸੌ ਮੇਜਰ ਭਲੂਰ ਤੇ ਜਲੰਧਰ ਸਿੰਘ ਸਿੱਧੂ ਉਹਨਾਂ ਵੱਲੋਂ ਮੌੜ ਦੇ ਲਈ।
ਬਾਬਾ ਬਾਲਮੀਕ ਕਲੱਬ ਵੱਲੋਂ ਕੌਰੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਵੇਗਾ। ਆਹ ਪੁਆਇੰਟ ਤੇ ਕਹਿੰਦੇ ਇੱਕ ਹਜ਼ਾਰ ਰੁਪਈਆ ਰਿੱਕੀ ਰਾਮਪੁਰਾ, ਗੁਰਲਾਲ ਮਾਣੂਕੇ, ਲੱਭੀ ਨੰਗਲ ਉਹਨਾਂ ਵੱਲੋਂ ਇੱਕ ਹਜ਼ਾਰ ਰੁਪਈਆ ਗੁਰਪ੍ਰੀਤ ਦੇ ਲਈ ਹੈ। ਲਓ ਮੈਚ ਸਮਾਪਤ। ਜੇ ਤਾਂ ਮੇਲਾ ਵਧੀਆ ਲੱਗਿਆ ਤਾੜੀ ਮਾਰ ਦਿਓ ਦਰਸ਼ਕ ਵੀਰੋ।
ਮਾਰ ਦੋ ਤਾੜੀ ਦਰਸ਼ਕ ਵੀਰੋ ਜਾਣ ਲੱਗੇ।
ਦਿੜਬੇ ਦੇ ਪੁਆਇੰਟ ਨੇ ਗਿਆਰਾਂ ਤੇ burj hari singh ਦੇ ਪੁਆਇੰਟ ਸਾਢੇ ਬਾਰਾਂ। Burj Hari Singh fast, Dirba second.
ਲਓ ਵੀ ਦੋਸਤੋ, ਤੁਸੀਂ ਇਹ ਮੈਚ ਵੇਖ ਹੀ ਲਿਆ, ਉਮੀਦ ਹੈ ਜ਼ਰੂਰ ਪਸੰਦ ਕੀਤਾ ਹੋਣਾ। ਔਰ ਜਿੱਤਣ ਵਾਲੀ ਟੀਮ ਇਸ ਮੈਚ ਦੇ ਵਿੱਚੋਂ ਹੈ ਬੁਰਜ ਹਰੀ, ਜਿਹਨੇ ਸਾਢੇ ਬਾਰਾਂ ਪੁਆਇੰਟ ਲਏ ਨੇ, ਔਰ ਸੈਕੰਡ ਰਹਿਣ ਵਾਲੀ ਟੀਮ ਹੈ dirba, ਜਿਹਦੇ ਕਿ ਗਿਆਰਾਂ ਪੁਆਇੰਟ ਨੇ। ਬੈਸਟ ਰਹਿਣ ਵਾਲੇ ਰੇਡਰ ਨੇ gurpreet burj hari, ਜਿਨ੍ਹਾਂ ਨੇ ਅੱਠ ਰੇਡਾਂ ਪਾ ਕੇ ਅੱਠ ਪੁਆਇੰਟ ਪ੍ਰਾਪਤ ਕੀਤੇ ਨੇ। ਔਰ ਬੈਸਟ ਜਾਫੀਆਂ ਦੇ ਵਿੱਚੋਂ ਦੋ ਖਿਡਾਰੀਆਂ ਦੇ ਇੱਕ ਇੱਕ ਪੁਆਇੰਟ ਉਹਨਾਂ ਦੇ ਹੈਗੇ ਨੇ, ਜਿਹਦੇ ਵਿੱਚ satti dirba ਤੇ morh burj hari ਹੈ। morh burj hari ਦੇ ਪੰਜ ਟੱਚ ਸੀ ਔਰ ਸੱਤੀ ਦੇ ਅੱਠ ਟੱਚ ਸੀ, ਇਸ ਕਰਕੇ ਬੈਸਟ ਜਿਹੜਾ morh burj hari ਨੂੰ ਐਲਾਨਿਆ ਗਿਆ। ਇਸ ਤੋਂ ਇਲਾਵਾ ਵੀ ਅਸੀਂ ਇਹ ਦੋ ਵੀਡੀਓ ਤੁਹਾਡੇ ਲਈ ਸਿਲੈਕਟ ਕੀਤੀਆਂ ਨੇ, ਜਿਹਦੇ ਵਿੱਚ ਰਸੂਲਪੁਰ ਵਰਸਸ dirba ਤੇ ਮਾਣੂਕੇ ਤੇ ਦਿੜਬੇ ਦੇ ਵਿਚਕਾਰ ਮੈਚ ਆ। ਇਹ ਦੋਨੋਂ ਜਿਹੜੀਆਂ ਵੀਡੀਓਜ਼ ਨੇ, ਇਹਨਾਂ ਦੇ ਵਿੱਚ ਵੀ ਜਿੱਤ ਹਾਰ ਸਿਰਫ ਡੇਢ ਪੁਆਇੰਟ ਤੇ ਹੁੰਦੀ ਹੈ। ਇਹਨਾਂ ਨੂੰ ਵੀ ਤੁਸੀਂ ਜ਼ਰੂਰ ਦੇਖਣਾ। ਨਾਲ ਹੀ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਸਾਡੇ ਸਾਡੀਆਂ ਪਾਈਆਂ ਹੋਈਆਂ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ, ਇਹਨਾਂ ਬਾਰੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।